ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਵੀਰ ਜੀ ਬਹੁਤ ਬਹੁਤ ਸਵਾਗਤ ਆ। ਤੇ ਅੱਜ ਤੁਹਾਨੂੰ ਫੇਰ ਦਿਖਾਉਂਦੇ ਆ ਟੌਪ ਟੌਪ ਦੀਆਂ ਝੋਟੀਆਂ, ਆਪਣੇ ਕੋਲ ਬਹੁਤ ਚੰਗੀਆਂ ਤਾਜ਼ੀਆਂ ਸੂਈਆਂ, ਤੇ ਪੂਰੀ ਤੁਹਾਨੂੰ ਜਾਣਕਾਰੀ ਦਿੰਦੇ ਆ ਕੱਲੀ ਕੱਲੀ ਦੀ, ਕੱਲੀ ਕੱਲੀ ਦੀ ਜਾਣਕਾਰੀ ਸ਼ੇਅਰ ਕਰਦੇ ਆ। ਤਾਜ਼ੀਆਂ ਸੂਈਆਂ ਵਾ, ਚੰਗੀਆਂ ਝੋਟੀਆਂ, ਦੋ ਦੰਦ, ਚਾਰ ਦੰਦ, ਚੰਗੇ ਰਿਕਾਰਡ ਵਾਲੀਆਂ ਵੱਡੀਆਂ ਝੋਟੀਆਂ ਜੀ। ਕਰੋ ਜੀ ਥਣ ਦੇ ਵਿੱਚ ਚੈੱਕ, ਕੁਆਲਟੀਆਂ ਚੈੱਕ ਕੱਟੀ ਦੀ। ਇੱਕ ਆਪਾਂ ਆਹ ਕੱਟੀ ਦੀ ਵੀ ਜਾਨ ਬਚਾਈ ਆ। ਤੇ ਬਹੁਤ ਚੰਗੀਆਂ ਜਾਨਵਰ ਆ ਸਾਰੇ ਹੀ, ਤੇ ਸਾਰੀਆਂ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ ਕੱਲੀ ਕੱਲੀ ਦੀ, ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ ਜੀ। ਲੈ ਜਾਓ ਛੋਟੂ ਜੀ ਘੁਮਾ ਕੇ ਇਹਨੂੰ ਵੀ ਅੰਦਰ। ਅੱਜ ਤੋਕੜ ਗੱਭਣ ਵੀ ਹੈਗੀ ਝੋਟੀ ਇੱਕ ਜੀ। ਕਰੋ ਜੀ ਚੈੱਕ, ਸਾਰੀਆਂ ਦੀ ਤੁਹਾਡੇ ਨਾਲ ਜਾਣਕਾਰੀ ਸ਼ੇਅਰ ਕਰਾਂਗੇ ਤੇ ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਾਂਗੇ। ਆਹ ਤੋਕੜ ਗੱਭਣ ਵੀ ਹੈਗੀ ਜੀ, ਜਿਹੜੀ ਚੈੱਕ ਪਾਸ ਆ, ਪੰਜ ਮਹੀਨੇ ਦੀ ਤੇ ਪੰਜ ਸਾਢੇ ਪੰਜ ਕਿਲੋ ਦੇ ਕਰੀਬ ਦੁੱਧ ਵੀ ਹੈਗਾ ਜੀ।
ਨਹੀਂ, ਪੰਜਵਾਂ ਮਹੀਨਾ ਚੱਲਣ ਡਿਆ।
ਠੀਕ ਹੈ ਜੀ, ਚੈੱਕ ਕਰਾ ਦੀ ਛੋਟੂ ਜੀ?
ਹਾਂਜੀ।
ਚਲੋ ਠੀਕ ਹੈ। ਕਿੰਨੇ ਟਾਈਮ ਦੀ ਡਾਕਟਰ ਦੱਸ ਕੇ ਗਿਆ?
ਪੰਜਵਾਂ ਮਹੀਨਾ ਚੱਲਣ ਡਿਆ।
ਪੰਜਵਾਂ ਮਹੀਨਾ ਚੱਲਣ ਡਿਆ, ਚਾਰ ਤੋਂ ਉੱਪਰ ਆ। ਠੀਕ ਹੈ ਜੀ। ਲਓ ਭਲਵਾਨ ਜੀ, ਆਓ ਜੀ।
ਕਹਿਣ ਡਿਆ ਵਾਂ।
ਚਿੱਟੇ ਤੋਂ ਨਾ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਸਵਾਗਤ ਆ। ਤੇ ਅੱਜ ਝੋਟੀਆਂ ਆਪਾਂ ਦਿਖਾਲਦੇ ਆ। ਝੋਟੀਆਂ ਤਾਂ ਆਪਣੇ ਕੋਲ ਦਸ ਗਿਆਰਾਂ ਵਾ, ਤੇ ਝੋਟੀਆਂ ਆਪਾਂ ਵਿਖਾਲਦੇ ਆ ਅੱਜ ਪੰਜ ਕੁ ਝੋਟੀਆਂ ਵਿੱਚੋਂ ਵਿਖਾਲਦੇ ਆ ਜਿਹੜੀਆਂ ਚੰਗੀਆਂ ਜੀ।
ਅੱਛਾ ਜੀ। ਠੀਕ ਹੈ ਵੀਰ ਜੀ। ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਭਲਵਾਨ ਜੀ, ਕਾਇਮ ਜੇ?
ਕਾਇਮ ਜੀ, ਕਾਇਮ ਜੀ।
ਤੇ ਆਹ ਝੋਟੀ ਆ ਜੀ ਤਾਜੀ ਸੂਈ, ਉਹ ਕੱਟਾ ਜੀ ਇਹਦਾ, ਤੇ ਦੁੱਧ ਹੈਗਾ ਜੀ ਇਹਦੇ ਕੋਲ ਦਸ ਕਿਲੋ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਖੋਲੋ ਛੋਟੂ ਜੀ, ਪਹਿਲਾ ਸੂਆ ਜੀ।
ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਅੰਦਰ ਬਹਿ ਜਾਓ। ਹੈਂ ਸ਼ਾਹ ਜੀ, ਅੰਦਰ ਬਹਿ ਜਾਓ। ਵਿਖਾ ਲਓ ਛੋਟੂ ਜੀ ਖੋਲ ਕੇ ਅੰਦਰ ਨੂੰ ਤੋਰ ਦੋ। ਬਹੁਤ ਚੰਗੀ ਝੋਟੀ ਆ। ਉਹ ਵੇਖੋ, ਉਹ ਬੱਚਾ ਜੀ, ਦਸ ਕਿਲੋ ਦੁੱਧ ਹੈਗਾ ਜੀ ਹੁਣ ਜਮਾਂ ਤਿਆਰ।
ਠੀਕ ਹੈ ਜੀ, ਵੇਖੋ ਸਿੰਗੀ ਜੀ।
ਥਣ ਥੁਣ ਵਿਖਾ ਲਓ, ਥਣ ਥੁਣ ਕਿੱਡਾ ਕੁਆਲਿਟੀ ਵਾਲਾ, ਪੂਰੀ ਰਾਜੀ ਝੋਟੀ ਆ। ਵੇਖੋ ਥਣ ਦੇ ਵਿਖਾ ਲਓ। ਬਾਕੀ ਕੋਈ ਟਾਈਮ ਨਹੀਂ ਲੱਗਾ, ਸਵੇਰੇ ਆਪਣੀ ਪੰਜ ਸਾਢੇ ਪੰਜ ਦੀ ਚਵਾਈ ਹੈ ਜੀ। ਵਿਖਾ ਲਓ ਜੀ, ਤਸੱਲੀ ਕਰਾਓ ਭਲਵਾਨ ਜੀ।
ਆਹ
ਵਿਖਾ ਲਓ ਥਣ ਲੇਵੇ ਦੀ ਕੁਆਲਿਟੀ। ਠੀਕ ਹੈ ਜੀ,
ਠੀਕ ਹੈ ਜੀ, ਹਾਂਜੀ।
ਵੇਖੋ ਜੀ।
ਹਾਂ, ਪੀੜ੍ਹੀ ਦੇ ਪਾਵੇ ਵਰਗੇ ਲੱਗੇ ਆ ਜੀ ਥਣ ਜੀ।
ਹਾਂਜੀ ਹਾਂਜੀ।
ਕੱਲਾ ਕੱਲਾ ਵੇਖੋ ਨੋਕ ਵਾਲਾ।
ਤੇ ਕੀਮਤ ਸ਼ਾਹ ਜੀ ਇਹਦੀ ਇੱਕ ਤੀਹ ਜੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜੈਸ ਨੋ ਜਿਹੜੀ ਆ ਆਪਾਂ ਦੇ ਦਾਂਗੇ ਇੱਕ ਲੱਖ ਤੇ ਪੱਚੀ ਹਜ਼ਾਰ ਦੀ।
ਠੀਕ ਹੈ ਵੀਰ ਜੀ।
ਹਾਂ, ਬਸ ਛੋਟੀਆਂ ਛੋਟੀਆਂ ਕੀਮਤਾਂ ਕਰਨੀਆਂ।
ਠੀਕ ਹੈ ਜੀ। ਤੇ ਅੱਛਾ ਜੀ।
ਤੇ ਆਹ ਕੱਟੀ ਜੇ ਦੋ ਦੰਦ, ਤੇ ਆਹ ਬੱਚਾ ਜੇ ਇਹਦਾ ਕੱਟਾ, ਤੇ ਦੁੱਧ ਹੈਗਾ ਜੀ ਇਹਦੇ ਕੋਲ ਦਸ ਕਿਲੋ।
ਠੀਕ ਹੈ ਜੀ।
ਖੋਲੋ ਜੀ।
ਠੀਕ ਹੈ ਜੀ।
ਦੋ ਦੰਦ, ਪਿਓਰ ਦੋ ਦੰਦ ਝੋਟੀ ਆ। ਥਣ ਥੁਣ ਚਵਾਈ ਚੂਈ ਬਹੁਤ ਚੰਗੀ। ਲੇਵਾ ਵਿਖਾ ਲਓ ਜੀ ਇਹਦਾ, ਕਿੱਡਾ ਠੋਸ ਲੇਵਾ ਤੇ ਐਨ ਬਹੁਤ ਚੰਗਾ ਲੇਵਾ। ਵਿਖਾ ਲਓ ਲੇਵਾ ਭਲਵਾਨ ਜੀ।
ਠੀਕ ਹੈ ਜੀ।
ਠੀਕ ਹੈ ਸਰ ਜੀ।
ਵੇਖੋ ਜੀ ਕੱਟੀ, ਕੁਆਲਿਟੀ ਕੱਟੀ ਦੀ ਵਿਖਾ ਲਓ ਤੁਸੀਂ।
ਹਾਂ, ਸਿਰਾ ਜੀ, ਵੇਖੋ ਸਿੰਗ ਵੀ ਵੇਖੋ ਨਿੱਕਾ ਨਿੱਕਾ ਜੀ।
ਹਾਂਜੀ ਹਾਂਜੀ, ਵੱਡੀ ਝੋਟੀ ਜੇ, ਦੋ ਦੰਦ ਜੇ ਓਰੀਜਨਲ, ਤੇ ਵਿਖਾ ਲਓ ਫਿਰ ਲੇਵਾ।
ਵੱਡੀ ਝੋਟੀ।
ਉਹ ਬੱਚਾ ਜੀ ਇਹਦਾ।
ਠੀਕ ਹੈ।
ਹਾਂਜੀ, ਆਹ ਵੇਖ ਲਓ, ਬੱਚੇ ਤੇ ਜਮਾਂ ਸਹਿਮਤ, ਕੋਈ ਔਲ ਕੋਈ ਔਲ ਸ਼ੋਲ ਨਹੀਂ।
ਪੂਰੀ ਸਹਿਮਤ ਹੈ ਜੀ।
ਲੇਵਾ ਵਿਖਾ ਲਓ ਕਿਤੇ ਐ ਉਂਗਲੀ ਨਹੀਂ ਖੁੱਬਦੀ ਲੇਵੇ 'ਚ।
ਹਾਂਜੀ, ਵੇਖੋ ਜੀ। ਠੀਕ ਹੈ। ਤੇ
ਦੁੱਧ ਝੋਟੀ ਬਾਰਾਂ ਤੇਰਾਂ ਕਿਲੋ ਪਲੂਣੀ ਦੇ ਦੂਗੀ।
ਹੁਣ ਵੀਰ ਜੀ ਕਿੰਨਾ ਦੁੱਧ ਇਹਦੇ ਕੋਲ?
ਹੁਣ ਇਹਦੇ ਕੋਲ ਦਸ ਕਿਲੋ ਬੋਲਾ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਤੇ ਵੀਰ ਜੀ ਇਹਦੀ ਕੀਮਤ?
ਇਹ ਕੱਟੀ ਜਿਹੜੀ ਆ ਆਪਾਂ ਦੇ ਦਾਂਗੇ ਜੀ ਇੱਕ ਲੱਖ ਤੇ ਵੀਹ ਹਜ਼ਾਰ ਦੀ, ਦੋ ਹਜ਼ਾਰ ਵਿੱਚ ਛੋਟ ਕਰ ਦਾਂਗੇ।
ਠੀਕ ਹੈ ਵੀਰ ਜੀ।
ਹਾਂਜੀ, ਇੱਕ ਅਠਾਰਾਂ ਦੀ, ਇੱਕ ਸਤਾਰਾਂ ਦੀ ਦੇ ਦਾਂਗੇ।
ਬਿਲਕੁਲ ਜੀ। ਇੱਕ ਸਤਾਰਾਂ ਦੀ ਵੇਖੋ ਜੀ।
ਹਾਂਜੀ, ਜਮਾਂ ਛੋਟੀ ਕੀਮਤ ਆ ਜੀ ਤੇ ਦਸ ਕਿਲੋ ਬੋਲਾ ਹੀ ਆ ਜੀ, ਤਾਜੀ ਸੂਈ।
ਬਿਲਕੁਲ ਜੀ, ਠੀਕ ਹੈ ਜੀ। ਮਤਲਬ ਉੱਡ ਉੱਡਦੀਆਂ ਜਾਣ ਵਾਲੇ ਕੰਮ ਕਰਨੇ ਆ।
ਹਾਂਜੀ, ਦੰਦ ਵੀ ਦੋ ਜੀ।
ਠੀਕ ਹੈ ਜੀ।
ਹਾਂਜੀ, ਤੇ ਆਹ ਝੋਟੀ ਜਿਹੜੀ ਜੀ ਇਹ ਵੀ ਤਾਜੀ ਸੂਈ ਜੇ, ਤੇ ਖੋਲੋ ਇਹਨੂੰ ਵੀ ਜੀ।
ਹਾਂਜੀ।
ਇਹਦੇ ਥੱਲੇ ਵੀ ਦੁੱਧ ਦਸ ਕਿਲੋ ਤੋਂ ਬਾਹਰ ਆ। ਤੋਰ ਲੈਣ ਤੋਂ ਭਲਵਾਨ ਜੀ, ਤੋਰ ਲੈਣ ਤੋਂ। ਕੱਟੀ ਮਗਰ ਆ ਜੀ ਇਹਦੀ ਵੀ।
ਠੀਕ ਹੈ।
ਹਾਂਜੀ, ਵਿਖਾ ਲਓ ਸਿੰਗ ਸੁੰਗ ਦੀ ਕੁਆਲਿਟੀ, ਝੋਟੀ ਬਹੁਤ ਚੰਗੀ ਹੈ ਵੀ ਜੀ।
ਠੀਕ ਹੈ, ਪੂਰੀ ਵੱਡੀ ਹੈ ਝੋਟੀ ਜੀ।
ਵੱਡੀ ਝੋਟੀ, ਲੇਵਾ ਵਿਖਾ ਲਓ ਹੁਣ, ਵਿਖਾ ਲਓ ਲੇਵਾ, ਵੇਖੋ ਲੇਵਾ, ਵੱਡੀ ਝੋਟੀ ਐ ਪਲੀ ਪਲੋਸੀ ਪੂਰੀ, ਕੱਟੀ ਮਗਰ ਜੀ
ਤੇ
ਦੋ ਜੀ ਇਹਦਾ ਮਗਰ ਇਹ ਕੱਟੀ ਆ।
ਇਹਦੇ। ਹਾਂ, ਆਹ ਕੱਟੀ ਜੇ ਇਹਦੇ ਮਗਰ।
ਹਾਂ, ਆਹ ਕੱਟੀ ਕਹਿੰਦੇ, ਆਹ ਕੱਟੀ ਹੈ।
ਉਹ ਵਿਖਾ ਲਓ ਲੇਵਾ ਲੂਵਾ। ਲੈ ਆਓ, ਕਿਹੜੀ ਕੱਟੀ ਛੋਟੂ ਜੀ?
ਆ ਕੱਟੀ ਆ।
ਇਹ ਕੱਟੀ ਆ।
ਆਹ ਕੱਟੀ ਜੀ। ਹਾਂਜੀ,
ਠੀਕ
ਦੇਖ ਲੋ ਇਦਾਂ ਦਾ।
ਦੇਖ ਲਓ ਇਦਾਂ ਜੈਡ ਬਲੈਕ ਆ ਕੱਟੀ,
ਜੈਡ ਬਲੈਕ। ਵੇਖੋ ਜੀ ਸਿੰਗ ਦੀ ਕੁਆਲਿਟੀ, ਬਾਕੀ ਪੂਰੀ ਵੱਡੀ ਝੋਟੀ ਹੈ ਜੀ।
ਵੱਡੀ ਝੋਟੀ ਜੇ।
ਤੇ ਵੀਰ ਜੀ ਦੁੱਧ?
ਦੁੱਧ ਇਹਦੇ ਕੋਲ ਹੈਗਾ ਜੀ ਗਿਆਰਾਂ ਕਿਲੋ।
ਠੀਕ ਹੈ।
ਹਾਂਜੀ, ਤੇ ਪੂਰੀ ਵੱਡੀ ਝੋਟੀ, ਵੇਖੋ ਲੇਵਾ, ਐ ਲੇਵੇ ਚ ਉਂਗਲੀ ਨਹੀਂ ਖੁੱਬਣੀ ਇਹਨਾਂ ਦੇ।
ਪੰਡਾ ਹੀ ਪਾਈ ਬੈਠੀ ਹੈ ਜੀ।
ਇਹ ਵੇਖੋ ਲੇਵਾ ਵੇਖੋ। ਠੀਕ ਹੈ ਜੀ।
ਠੀਕ ਹੈ ਜੀ। ਤੇ ਕੀਮਤ ਵੀਰ ਜੀ ਇਹਦੀ?
ਇਹਦੀ ਕੀਮਤ ਜੀ ਇੱਕ ਚਾਲੀ ਤੇ ਦੋ ਹਜ਼ਾਰ ਰੁਪਈਆ ਵਿੱਚੋਂ ਛੋਟ ਦੇ।
ਅੱਛਾ ਜੀ। ਛੋੜ।
ਹਾਂਜੀ, ਇੱਕ ਅਠੱਤੀ ਦੀ ਦੇ ਦਾਂਗੇ।
ਠੀਕ ਹੈ ਜੀ। ਇੱਕ ਅਠੱਤੀ ਦੀ। ਤੇ
ਤੇ ਇਹ ਰਹਿਣ ਦੀ ਛੋਟੂ ਵਾਲੇ। ਉਹ ਕੱਟੀ ਦਿਖਾ ਦਿਓ। ਉਹ ਕੱਟੀ ਦੀ ਨਾ ਆਪਾਂ ਜਾਨ ਬਚਾਈ ਅੱਜ ਭਲਵਾਨ ਜੀ, ਤੇ ਅੱਜ ਹੀ ਬਚਾਈ ਆ, ਤੇ ਬਹੁਤ ਚੰਗੀ ਕੱਟੀ ਆ, ਜਾਤ ਨਸਲ ਬਹੁਤ ਆ, ਕੋਈ ਨਵਾਲੀ ਧਵਾਲੀ ਨਹੀਂ ਆ, ਤੇ ਵੱਢਣ ਵਾਲਿਆਂ ਕੋ ਬਚਾਈ ਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਵਿਖਾਲ ਦੋ ਖੋਲ ਕੇ। ਤੇ ਜਿਹਦੇ ਕੋਲ ਛਡਾਈ ਆ, ਕਿਹਦੇ ਕੋਲ ਛਡਾਈ ਆ?
ਮੈਂ ਮਾਂ ਵੀ ਦਰਦ। ਹਾਂਜੀ। ਰਾਇਆ ਗੁੱਲੇ ਕੋ।
ਗੁੱਲੇ ਕੋ।
ਛੋਟੂ ਦਾ ਨਾਂ ਦਾ ਪਤਾ।
ਗੁੱਲੇ ਕੋ।
ਮੁੱਲ ਮੁੱਲ ਬੱਲੇ ਕੋ ਛਡਾਈ ਆ। ਉਹਨੂੰ ਬਥੇਰਾ ਕਹਿੰਦੇ ਆ ਕੰਮ ਨਹੀਂ ਛੱਡਦੇ, ਨਹੀਂ ਛੱਡਦਾ।
ਇਹ ਟਿੱਗਾ ਸੀ। ਉਹ ਡਿੱਗਾ ਫੇਰ ਡਿੱਗਾ ਸੀ।
ਡਿੱਗਣਾ ਹੀ ਆ ਜਦੋਂ ਛੱਡਣਾ ਨਹੀਂ ਇਹ ਕੰਮ, ਜਦੋਂ ਜਾਨ ਨਹੀਂ ਬਚਾਉਣੋਂ ਹਟਦਾ ਨਹੀਂ ਇਹ ਕੰਮ ਤੋਂ, ਤੇ ਡਿੱਗਣਾ ਹੀ ਆ ਜੀ।
ਆਹੋ। ਹਾਂ, ਹਾਏ ਹਾਏ ਫੇਰ ਕਰਦਾ ਹੈ।
ਲਾਗੇ ਬੰਨੇ ਦੇ ਆਪਣੇ ਭਰਾ ਫੇਰ ਤੁਸੀਂ ਰਿਕੁਐਸਟ ਕਰਕੇ ਵੇਖ ਲਓ, ਬੁੱਲੇ ਨੂੰ ਕਹੋ ਛੱਡ ਦਿਓ ਕੰਮ।
ਹਾਂ, ਵੇਖ ਝੋਲੀ, ਝੋਲੀ ਵੇਖ।
ਵੇਖੋ ਜੀ ਥਣ ਥੁਣੇ ਵਿਖਾ ਲਓ, ਝੋਲੀ ਥੱਲੇ ਵੇਖੋ ਜੀ। ਤੇ ਬਾਕੀ ਥੋੜੇ ਰੁਪਈਆਂ 'ਚ ਕੱਟੀ ਦਵਾਂਗੇ, ਉਹਨੇ ਛਡਾਈ ਦਿੱਤੀ ਵੀ ਮਹਿੰਗੀ ਆ ਸਾਨੂੰ।
ਅੱਛਾ ਜੀ।
ਜਿੱਥੋਂ ਕੋਈ ਯਕੀਨ ਨਾਲ ਮਰਜ਼ੀ ਪਤਾ ਕਰ ਲਿਆ, ਆਪਾਂ ਕੱਟੀ ਦੇ ਦੇਣੀ ਤੇਰਾਂ ਹਜ਼ਾਰ ਦੀ।
ਠੀਕ ਹੈ ਜੀ।
ਹਾਂਜੀ, ਵੇਖੋ ਜੀ, ਕਿਉਂ ਤੁਸੀਂ ਲੈ ਕੇ ਆਏ ਜੋ ਤੇਰਾਂ ਹਜ਼ਾਰ ਰੁਪਈਏ ਦੀ ਕਿਹਾ, ਉਹਨੇ ਵੇਖ ਲਓ ਕਿੰਨੇ ਦੀ ਤੁਹਾਡੇ ਸਾਹਮਣੇ ਦਿੱਤੀ ਹੈ।
ਬਿਲਕੁਲ ਜਾਇਜ਼।
ਕਿਉਂ ਕਾਕੇ ਸ਼ਾਹ ਜੀ?
ਹਾਂਜੀ, ਜਿੱਥੋਂ ਕੋਈ ਮਰਜ਼ੀ ਪਤਾ ਕਰ ਲੇ, ਉਹਨੇ ਵੱਧ ਦਿੱਤੀ ਜੀ।
ਤੇਰਾਂ ਹਜ਼ਾਰ ਦੀ ਕਿਹਾ ਨਾ?
ਠੀਕ ਆ, ਠੀਕ ਆ, ਬਿਲਕੁਲ ਜਾਇਜ਼।
ਠੀਕ ਹੈ ਜੀ।
ਇੰਨੇ ਦੀ ਲਿਆਂਦੀ।
ਠੀਕ ਠੀਕ ਹੈ।
ਉਹਨੇ ਕਿੰਨੇ ਦੀ ਦਿੱਤੀ ਸਾਨੂੰ ਭਲਾ?
ਹਾਂ,
ਉਹਨੇ ਕਿੰਨੇ ਦੀ ਦਿੱਤੀ ਸਾਨੂੰ?
ਗੁੱਲੇ ਗੁੱਲੇ ਨੇ।
ਬੁੱਲੇ ਨੇ ਬਾਰਾਂ ਦੀ।
ਬਾਰਾਂ ਦੀ ਲਈ ਤਾਂ ਸਾਨੂੰ ਕਿੰਨੇ ਦੀ ਦਊਗਾ?
ਆਹੋ, ਕਿਰਾਇਆ ਕਰੂਇਆ ਵੀ ਮੈਂ।
ਹਾਂ, ਤੇ ਤੇਰਾਂ
ਆਹ
ਠੀਕ ਹੈ।
ਹਜ਼ਾਰ ਦੀ ਅਸੀਂ ਕਿਹਾ, ਸਾਡੇ ਕੋਲ ਵੀ ਚੌਦਾਂ ਹਜ਼ਾਰ।
ਆਹ ਬਾਰਾਂ ਦੀ ਤਾਂ ਉਹ ਲਿਆਇਆ ਵਾ, ਉਹਨੇ
ਹਾਂ
ਹਾਂ
ਚੌਦਾਂ ਪੰਦਰਾਂ ਦੀ ਕਹਿਣਾ ਵਾ।
ਹਾਂ।
ਆਹ ਚੌਦਾਂ ਪੰਦਰਾਂ ਹਜ਼ਾਰ, ਤੇਰਾਂ ਦੀ ਅਸੀਂ ਕਹਿ ਤਾ ਜੀ,
ਆਹੋ।
ਠੀਕ ਠੀਕ
ਬਸ ਛੋਟੀ ਜੀ ਕੀਮਤ। ਤੇ ਆਓ ਹੁਣ ਜੀ ਅੰਦਰ ਵਿਖਾਲ ਦਈਏ ਝੋਟੀਆਂ ਜੀ। ਆਹ ਝੋਟੀ ਜਿਹੜੀ ਇਹ ਵੀ ਤਾਜ਼ੀ ਸੂਈ ਜੇ, ਤੇ ਦੁੱਧ ਹੈਗਾ ਜੇ ਇਹਦੇ ਕੋਲ
ਠੀਕ ਹੈ ਜੀ।
ਇਹਦੇ ਮਗਰ ਕੱਟਾ ਆ।
ਨੌ ਕਿਲੋ ਬੋਲਾ, ਕੱਟਾ ਇਹਦੇ ਮਗਰ।
ਅੱਛਾ।
ਖੋਲ ਦੋ ਜੀ ਇਹਨੂੰ।
ਛੋਟੂ ਛੋਟੂ ਕੀ ਹੈ ਮਗਰ?
ਕੱਟਾ।
ਕੱਟ, ਠੀਕ ਹੈ।
ਤੇ ਜੈਡ ਬਲੈਕ ਝੋਟੀ ਜੇ, ਤੇ ਵਿਖਾ ਲਓ ਖੋਲ ਕੇ। ਛੋਟੂ ਕਿੰਨਾ ਦੁੱਧ ਆ ਇਹਦੇ ਕੋਲ? ਤੂੰ ਚੋਂਦਾ ਏ ਛੋਟੂ?
ਇਹ ਕੋਇਆ ਗਿਆਰਾਂ ਲੀਟਰ।
ਨਹੀਂ ਘੱਟ ਹੋਊਗਾ। ਥਣ ਥੁਣ ਵੇਖੋ ਕਿੱਡਾ ਵਿਰਲਾ, ਤੇ ਧਾਰ ਇਹਦੀ ਇੰਨੀ ਪੋਲੀ ਆ, ਛੋਟੂ ਭੱਜ ਭੱਜ ਕੇ ਚੋਂਦਾ ਵੀ ਮੈਂ ਚੋਣਾ ਹੈ, ਬਹੁਤੀ ਧਾਰ ਪੋਲਾ।
ਰੂੰ ਵਰਗੀ।
ਵੇਖੋ ਜੀ ਝੋਟੀ, ਥਣ ਲੇਵਾ ਵਿਖਾ ਲਓ, ਥਣ ਵੇਖੋ ਕਿੱਡਾ ਕਿੱਡਾ ਵਿਰਲਾ ਇਹਦੇ। ਭਲਵਾਨ ਜੀ ਇਧਰ ਸਾਈਡ ਤੇ ਮਾੜਾ ਜਿਹਾ ਬਹਿ ਕੇ ਨਾਣਾ ਵਿਖਾ ਲਓ, ਵਿਖਾ ਲਓ, ਇਹ ਖਿਲਾਰ ਦੋ, ਖਿਲਾਰ ਦੋ, ਵੇਖੋ ਨਾਣਾ ਪੈਪ ਲੱਗੀ ਦੁੱਧ ਵਾਲੀ।
ਆਹ ਵੇਖੋ ਜੀ, ਪੈਪ ਲੱਗੀ ਦੁੱਧ ਵਾਲੀ।
ਬੰਦ ਹੋ ਜੀ। ਤੇ ਬਹੁਤ ਚੰਗੀ ਝੋਟੀ ਆ।
ਪੂਰੀ ਕੈਮ ਆ ਜੀ, ਪਲੀ ਪਲੋਸੀ।
ਹਾਂਜੀ ਹਾਂਜੀ, ਵੇਖੋ ਥਣ ਦੇ ਵਿੱਚ ਕੁਆਲਿਟੀ। ਠੀਕ ਹੈ ਜੀ।
ਠੀਕ ਹੈ ਜੀ। ਆਹ ਕੱਟਾ ਵਾ।
ਕਟਾ ਜੇ ਮਗਰੇ ਦੇ।
ਠੀਕ ਹੈ। ਤੇ
ਤੇ ਇਹਦੀ ਜਿਹੜੀ ਕੀਮਤ ਆ ਇੱਕ ਲੱਖ ਤੇ ਤੀਹ ਹਜ਼ਾਰ ਰੁਪਈਆ।
ਠੀਕ ਹੈ ਜੀ।
ਹਾਂਜੀ, ਤੇ
ਤੇ ਕੁਛ ਛੋਟ ਛੱਪਾ ਜੀ।
ਇਦਾਂ ਹੀ ਵੇਖ ਲਓ।
ਆਹ ਵੇਖ ਲਓ, ਲੈ ਵੇਖ ਲਓ ਜੀ ਸੀਲ ਧਾਰ ਦੇ ਦੇ ਛੋਟੂ ਆ, ਕਿਉਂ ਮੰਨਦੇ ਜੋ?
ਵੇਖੋ ਜੀ।
ਛੋਟੂ ਵੀ ਕਾਰੀਗਰ ਬਣ ਗਿਆ।
ਮਨ ਪੂਰਾ ਪੂਰਾ ਜੀ।
ਵੇਖ ਲਓ ਸੀਲ ਕਿੰਨੀ ਸੀਲ, ਸਾਰੀਆਂ ਝੋਟੀਆਂ ਇਦਾਂ ਹੀ ਆ ਜੀ।
ਠੀਕ ਹੈ। ਠੀਕ ਹੈ।
ਛੋਟੂ ਹੁਣ ਖੋਲ ਅਗਲੀ।
ਆ ਛੋਟੂ।
ਤੇ ਆਹ ਝੋਟੀ ਜਿਹੜੀ ਆ, ਇਹਦੇ ਥੱਲੇ ਦਸ ਕਿਲੋ ਠੰਡਾ ਬੋਲਾ ਜੇ, ਮਗਰ ਇਹਦੇ ਕੱਟੀ ਜੇ।
ਠੀਕ
ਆਹ ਜਿਹੜੀ ਕੱਟੀ ਜੇ ਵੇਖਿਓ ਤੁਸੀਂ, ਆਹ ਜਿਹੜੀ ਝੋਟੀ ਖੋਲਣ ਲੱਗਾ ਤੇ ਚੌਕ ਦੇ ਦੰਦ ਤੋੜੇ ਆ ਹੱਲੇ ਨੇ, ਤੇ ਠੰਡਾ ਦਸ ਕਿਲੋ ਬੋਲਾ, ਮੇਰੇ ਖਿਆਲ ਨਾਲ ਪਲੋਣ ਇਕੱਠੀ ਦੁੱਧ ਚੌਦਾਂ ਪੰਦਰਾਂ ਤੇ ਜਾਊਗੀ।
ਠੀਕ ਹੈ।
ਜਿਹੜਾ ਵੀ ਕੋਈ ਲੈ ਲਊ, ਇਹ ਵੀਰ ਮੇਰਾ ਕਵੇ ਨਾ ਮੁੱਲ ਕੀਤਾ। ਤੇ ਝੋਟੀ ਦੀ ਅਸਲ ਕੁਆਲਿਟੀ ਵੇਖੇ, ਵਾਕਿਆ ਹੀ ਕੁਆਲਿਟੀ ਵਾਲੀ।
ਵੇਖੋ ਸਿੰਘ ਵੇਖੋ ਜੀ, ਤੇ ਪੂਰੀ ਵੱਡੀ ਝੋਟੀ ਆ ਵੀਰ ਜੀ।
ਸਿੰਗ ਵੇਖੋ, ਪਿੱਠ ਪੂੜਾ ਵੇਖੋ ਤੇ ਥਣ ਲੇਵਾ ਵੇਖਿਓ ਹੁਣ, ਲੇਵਾ ਵੇਖੋ,
ਤੇ ਪੂਰੀ ਐ ਥਣ ਵੇਖੋ ਜੀ, ਲੇਵਾ ਵੇਖੋ ਜੀ,
ਵੇਖੋ ਜੀ ਥਣ ਲੇਵੇ ਦੀ ਕੁਆਲਿਟੀ। ਤੇ ਮੋਹਰਾ ਨਸਲ ਦੀ ਝੋਟੀ ਆ, ਅਸਲ ਜਾਤ ਵਾਲੀ। ਤੋਰ ਦੋ ਜੀ ਇਹਨੂੰ। ਤੇ ਪਲੀ ਪਲੋਸੀ, ਚੌਕ ਦੇ ਦੰਦ ਤੋੜੇ ਆ ਜੀ ਇਹਨੇ ਹੱਲੇ, ਤੇ ਮਗਰ ਕੱਟੀ ਜੇ, ਤੇ ਤੀਸਰੇ ਚੌਥੇ ਦਿਨ ਹੀ ਦਸ ਕਿਲੋ ਦੁੱਧ ਕਰ ਗਈ।
ਪੂਰੀ ਵੱਡੀ ਝੋਟੀ ਹੈ। ਠੀਕ ਹੈ।
ਕੋਈ ਡੋਕਾ ਨਹੀਂ ਪਾਇਆ ਕਿਸੇ ਮਹੀਂ ਸਾਡੀ ਨੇ ਵੀ। ਐ ਸਵੇਰੇ ਆਪਾਂ ਪੂਰੇ ਲੇਟ ਹੀ ਮਈਆਂ ਚੋਈਆਂ।
ਠੀਕ ਹੈ। ਤੇ ਵੀਰ ਜੀ
ਵੇਖੋ ਥਣ ਦੇ ਵਾ ਵਿਖਾ ਲਓ।
ਝੋਟੀ ਤੇ ਆਏ ਭਲਵਾਨ ਜੀ ਇੱਕ ਸੱਠ ਦੀ ਤੇ ਡੇਢ ਦੀ ਵੀ ਵਿਕਦੀ ਆ ਕੱਟੀ।
ਅੱਛਾ ਜੀ। ਹਾਂਜੀ, ਵਿਕਦੀ ਹੈ ਜੀ।
ਕੱਟੀ ਚੰਗੀ ਬਹੁਤ ਆ ਤੇ ਇਹ ਕੱਟੀ ਦੇ ਦਾਂਗੇ ਜੀ ਆਪਾਂ ਇੱਕ ਲੱਖ ਤੇ ਪੰਤਾਲੀ ਹਜ਼ਾਰ ਦੀ, ਜਮਾਂ ਛੋਟੀ ਕੀਮਤ ਕਰਨੀ।
ਠੀਕ ਹੈ ਜੀ। ਠੀਕ ਹੈ।
ਵੇਖੋ ਜੀ, ਠੀਕ ਹੈ ਜੀ।
ਠੀਕ ਹੈ ਜੀ।
ਆ ਵਿਖਾ ਲਓ ਫੇਰ ਇੱਕ ਵਾਰ ਐ ਮਗਰ ਵੇਖੋ, ਐ ਫਿਕਸ ਆਰਡਰ ਦੀ ਆ, ਕਿਤੇ ਕੋਈ ਸਾਈਡ ਨਹੀਂ, ਕੋਈ ਬੰਨਾ ਨਹੀਂ। ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਜੀ ਇਹ ਤੋਕੜ ਗੱਭਣ ਆ, ਬੂਰੀ ਹਲੇ ਚਾਰ ਦਿਨ ਰੋਕ ਕੇ ਦਿਖਾਵਾਂਗੇ ਜੀ।
ਪੂਰੀ ਵੱਡੀ ਝੋਟੀ ਹੈ ਜੀ। ਹਾਂਜੀ। ਠੀਕ ਹੈ।
ਇਹ ਜਿਹੜੀ ਮੈਂ ਵਾਂ, ਇਹਨੂੰ ਪੰਜਵਾਂ ਮਹੀਨਾ ਜਾ ਰਿਹਾ ਜੀ।
ਅੱਛਾ ਜੀ।
ਹਾਂਜੀ, ਸਾਢੇ ਜਮਾਂ ਤੋਂ ਉੱਪਰ ਹੋਊਗੀ ਤੇ ਪੰਜ ਕਿਲੋ ਤੋਂ ਬਾਹਰ ਦੁੱਧ ਆ ਤੇ ਅੱਜ ਹੀ ਆਪਣੇ ਕੋ ਆਈ ਆ ਤੇ ਜਿੱਥੇ ਕੋਈ ਮਰਜ਼ੀ ਚੈੱਕ ਕਰਾ ਲੇ, ਆਪ ਦੀ ਦਿੱਤੀ ਮੈਂ ਲਈ ਆ।
ਅੱਛਾ ਜੀ।
ਬਹੁਤ ਵੱਡੀ ਝੋਟੀ।
ਠੀਕ ਹੈ।
ਖੋਲੋ ਛੋਟੂ ਜੀ, ਤੋੜ ਦੋ। ਇਹ ਚੈੱਕ ਕਰਾਉਣ ਕਰਕੇ ਨਾ ਡਰਨ ਡਈ ਆ, ਚੈੱਕ ਕਰਾਈ ਅੱਜ ਹੀ।
ਪੂਰੀ ਪਲੀ ਆ ਜੀ। ਠੀਕ ਹੈ। ਠੀਕ ਹੈ ਵੀਰ ਜੀ।
ਤੇ ਦੂਜਾ ਦੁੱਧ ਇਹਨੇ ਦਿੱਤਾ ਤੇਰਾਂ ਕਿਲੋ।
ਠੀਕ ਹੈ ਜੀ।
ਹਾਂਜੀ ਹਾਂਜੀ, ਦੂਸਰੇ ਸੂਏ ਆ।
ਠੀਕ ਹੈ।
ਹਾਂਜੀ ਹਾਂਜੀ, ਵੱਡੀ ਝੋਟੀ ਆ ਵੀਰ ਮੇਰਾ, ਜਿਹੜਾ ਮਰਜ਼ੀ ਲੈ ਲੇ, ਪੂਰੀ ਕੁਆਲਿਟੀ ਵਾਲੀ ਝੋਟੀ ਆ ਤੇ ਯਾਦਗਰੀ ਵਾਲੀ ਆ। ਕੋਈ ਭਾਰ ਦਾ ਕਿਸੇ ਗੱਲ ਦਾ ਕੋਈ ਨੁਕਸ ਨਹੀਂ ਆ ਤੇ ਜਾਇਜ਼ ਕੀਮਤ ਤੇ ਦੇਵਾਂਗੇ।
ਠੀਕ ਹੈ।
ਵੇਖੋ ਜੀ, ਵਿਖਾ ਲਓ, ਲੈ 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 ਵਿਖਾ ਲਓ। ਡਰਦੀ ਨਾ ਥੋੜਾ, ਚੈੱਕ ਕਰਾਉਣ ਕਰਕੇ ਡਰ ਗਈ।
ਹੂੰ।
ਵੱਡੀ ਝੋਟੀ ਆ, ਪੂਰੀ ਫੁੱਲ ਵੱਡੀ, ਕੋਈ ਛੋਟੀ ਨਾ ਸਮਝੇ। ਠੀਕ ਹੈ ਭਲਵਾਨ ਜੀ।
ਠੀਕ ਹੈ ਵੀਰ ਜੀ।
ਇਹ ਡਰਦੀ ਆ ਥੋੜਾ ਜਿਹਾ। ਲੈ ਜਾ, ਲੈ ਜਾ ਅੰਦਰ ਲੈ ਜਾ, ਘੁਮਾ ਲਾ, ਘੁਮਾ ਲਾ, ਇੱਧਰ ਹੋ ਜਾ।
ਲੈ ਕਮਾ ਘੁਮਾ ਦਿਓ।
ਲੋ ਜੀ, ਵੇਖੋ ਜੀ।
ਵੇਖੋ ਜੀ, ਵਿਖਾ ਦੋ, ਲੈ ਜਾਓ, ਲੈ ਜਾਓ ਅੰਦਰ ਲੈ ਜਾਓ ਛੋਟੂ ਜੀ। ਉਹ ਖਾ ਲਓ ਜੀ, ਵੇਖੋ ਜੀ। ਠੀਕ ਹੈ ਜੀ।
ਠੀਕ ਹੈ ਜੀ।
ਤੇ ਇਹ ਝੋਟੀ ਜਿਹੜੀ ਆਪਾਂ ਸੱਤਰ ਦੀ, ਦੋ ਘੱਟ ਸੱਤਰ ਦੀ ਦੇ ਦਾਂਗੇ ਜੀ।
ਠੀਕ ਹੈ, ਅਠਾਹਠ ਹਜ਼ਾਰ ਦੀ।
ਅਠਾਹਠ ਹਜ਼ਾਰ ਦੀ, ਪੰਜਵੇਂ ਮਹੀਨੇ ਜਾਣੀ, ਪੰਜ ਕਿਲੋ ਦੁੱਧ, ਵੱਡੀ ਝੋਟੀ ਆ, ਤੇਰਾਂ ਚੌਦਾਂ ਕਿਲੋ ਦੁੱਧ ਤਾਜ਼ੀ ਨੇ ਦਿੱਤਾ।
ਠੀਕ ਹੈ। ਠੀਕ ਹੈ ਵੀਰ ਜੀ।
ਠੀਕ ਹੈ ਜੀ।
ਠੀਕ ਹੈ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਜਿੰਨੇ ਵੀ ਲੈਣਾ ਸੰਪਰਕ ਕਰੇ। ਝੋਟੀਆਂ ਬਹੁਤ ਚੰਗੀਆਂ, ਚੰਗੀ ਕੁਆਲਿਟੀ ਵਾਲੀਆਂ।
ਠੀਕ ਹੈ।
ਤੇ ਨਾਂ ਜੀ ਸਾਡਾ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਅੱਛਾ ਜੀ।
ਨੰਬਰ ਜੀ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ।
ਠੀਕ ਹੈ ਵੀਰ ਜੀ।
ਤੇ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।
ਠੀਕ ਹੈ ਵੀਰ ਜੀ। ਸਤਿ ਸ਼੍ਰੀ ਅਕਾਲ।